ਹਾਂਜੀ, ਵੀਡੀਓ ਵੇਖ ਰਹੇ ਸਾਰੇ ਭੈਣਾਂ ਤੇ ਭਰਾਵਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਸਤਿ ਸ਼੍ਰੀ ਅਕਾਲ। ਆਸ ਕਰਦੇ ਹਾਂ ਆਸ ਕਰਦੀ ਕਿ ਤੁਸੀਂ ਸਾਰੇ ਚੜ੍ਹਦੀ ਕਲਾ 'ਚ ਹੋਵੋਗੇ। ਸੋ ਅੱਜ ਆਪਾਂ ਨਵੀਂ ਵੀਡੀਓ ਲੈ ਕੇ ਹਾਜ਼ਰ ਹੋਏ ਹਾਂ। ਅੱਜ ਆਪਾਂ ਜਿਹੜੀ ਸਬਜ਼ੀ ਆਲੂ ਮਟਰ ਦੇ ਵਿੱਚ ਆਪਾਂ ਵੜੀਆਂ, ਫੁੱਲ ਵੜੀਆਂ ਜਿਹੜੀ ਇਹ ਬਣਾਵਾਂਗੇ। ਸੋ ਸ਼ੁਰੂ ਕਰਦੇ ਹਾਂ ਆਪਾਂ ਸਬਜ਼ੀ ਬਣਾਉਣੀ ਤੇ ਵੀਡੀਓ ਸ਼ੁਰੂ ਤੋਂ ਲੈ ਕੇ ਅੰਤ ਤੱਕ ਜ਼ਰੂਰ ਵੇਖਣਾ। ਸੋ ਆਓ ਆਪਾਂ ਹੁਣ ਸ਼ੁਰੂ ਕਰਦੇ ਹਾਂ। ਪਤੀਲਾ ਆਪਣਾ ਗਰਮ ਹੋ ਚੁੱਕਿਆ ਵਾ, ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਤੇਲ। ਲਓ ਜੀ, ਤੇਲ ਸਾਡਾ ਗਰਮ ਹੋ ਗਿਆ, ਤੁਸੀਂ ਵੇਖ ਸਕਦੇ ਹੋ। ਤੇ ਹੁਣ ਆਪਾਂ ਜਿਹੜਾ ਮਸਾਲਾ ਪਾਵਾਂਗੇ ਵਿੱਚ। ਮਸਾਲਾ ਸਾਡਾ ਇਹ ਹੈਗਾ ਵਾ, ਇਹਦੇ ਵਿੱਚ ਅਦਰਕ, ਲਸਣ, ਹਰੀ ਮਿਰਚ ਤੇ ਪਿਆਜ਼, ਗੰਢੇ ਅਸੀਂ ਸਾਰੇ ਇੱਕੋ ਜਗ੍ਹਾ ਹੀ ਹੈ ਨਾ ਕੀਤੇ ਹੋਏ ਆ। ਤੇ ਹੁਣ ਆਪਾਂ ਇਹਨਾਂ ਨੂੰ ਵਿੱਚ ਪਾਵਾਂਗੇ। ਤੜਕਾ ਪੱਕਣ ਤੱਕ ਇਹਦੀ ਵੇਟ ਕਰਾਂਗੇ। ਤੇ ਇੱਧਰ ਆਪਾਂ ਜਿਹੜਾ ਗਰਮ ਪਾਣੀ ਉਬਾਲ ਕੇ ਉਹਦੇ ਵਿੱਚ ਆਪਾਂ ਮਟਰ ਭਿਓਏ ਹੋਏ ਆ, ਕਿਉਂਕਿ ਪੈਕਟ ਵਾਲੇ ਸੀਗੇ ਤੇ ਇਹਨਾਂ ਵਿੱਚ ਬਰਫ਼ ਜੰਮੀ ਹੋਈ ਸੀ, ਤੇ ਇਸ ਕਰਕੇ ਆਪਾਂ ਇਹਨੂੰ ਗਰਮ ਪਾਣੀ 'ਚ ਭਿਉਂਤਾ ਤਾਂ ਕਿ ਇਹ ਜਿਹੜੇ ਨਰਮ ਹੋ ਜਾਣ, ਸਖਤ ਨਾ ਰਹਿਣ, ਜ਼ਿਆਦਾ ਟਾਈਮ ਨਾ ਫਿਰ ਸਬਜ਼ੀ ਬਣਨ 'ਚ ਲੱਗੇਗਾ ਇਸ ਕਰਕੇ। ਲਓ ਜੀ, ਇੱਧਰ ਗਰਮ ਪਾਣੀ ਪਾ ਕੇ ਤੇ ਅਸੀਂ ਜਿਹੜੀਆਂ ਵੜੀਆਂ ਇਹਨਾਂ ਨੂੰ ਵੀ ਥੋੜ੍ਹਾ ਜਿਹਾ ਉਬਾਲ ਲਿਆ ਵਾ, ਤਾਂ ਕਿ ਉਹ ਜੋ ਇਹਨਾਂ ਦੇ ਵਿੱਚ ਹੁੰਦਾ ਵਾ ਮੈਦਾ, ਇਹਦਾ ਜਿਹੜਾ ਉਹ ਹੁੰਦਾ ਮੈਦਾ ਵਗੈਰਾ ਜਾਂ ਵੇਸਟ ਵਾਲਾ, ਉਹ ਨਿਕਲ ਜਾਂਦਾ ਤੇ ਇਹਦਾ ਸਵਾਦ ਜਿਹੜਾ ਉਹ ਬਹੁਤ ਵਧੀਆ ਆਉਂਦਾ। ਇੱਧਰ ਆਪਣਾ ਤੜਕਾ ਜਿਹੜਾ ਉਹ ਵੀ ਰੈਡੀ ਹੋ ਗਿਆ ਵਾ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ, ਇਹ ਅਸੀਂ ਟਮਾਟਰ ਕੱਟਿਆ ਹੋਇਆ ਸੀ ਇੱਕ, ਹੁਣ ਇਹ ਪਾਵਾਂਗੇ ਪਹਿਲਾਂ। ਇਹ ਸਾਡੇ ਮਸਾਲੇ ਆ, ਹਲਦੀ, ਲੂਣ ਤੇ ਪੱਤਾ ਮੇਥੀ ਤੇ ਮਿਰਚਾਂ ਜਿਹੜੀਆਂ ਉਹ ਅਸੀਂ ਵਿੱਚ ਪਹਿਲਾਂ ਹੀ ਪਾ ਦਿੱਤੀਆਂ ਹੋਈਆਂ ਵਾ। ਜ਼ਿਆਦਾਤਰ ਹਰੀ ਮਿਰਚ ਜਿਹੜੀ ਉਹ ਅਸੀਂ ਵਰਤਦੇ ਹਾਂ, ਤੁਸੀਂ ਆਪਣੀ ਮਰਜ਼ੀ ਅਨੁਸਾਰ ਲਾਲ ਪਾਉਣਾ ਚਾਹੁੰਦੇ ਤੇ ਤੁਸੀਂ ਉਹ ਵੀ ਪਾ ਸਕਦੇ ਹੋ। ਲਓ ਜੀ, ਹੁਣ ਆਪਾਂ ਪਾਵਾਂਗੇ ਜਿਹੜੇ ਮਸਾਲੇ।
ਥੋੜ੍ਹਾ ਜਿਹਾ ਅਸੀਂ ਇੱਕ ਵਾਰ ਪਾਣੀ ਪਾ ਦਾਂਗੇ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਮਟਰ, ਆਲੂ ਤੇ ਵੜੀਆਂ। ਲਓ ਜੀ, ਇਹਨਾਂ ਨੂੰ ਅਸੀਂ ਲਿਆ ਪੁਣ, ਇੱਕ ਵਾਰ ਲਿਆ ਧੋ, ਦੇਵਾਂਗੇ ਵਿੱਚ ਪਾ। ਵੇਖੋ ਤੁਸੀਂ ਸਾਡਾ ਤੜਕਾ ਜਿਹੜਾ ਕਿੰਨਾ ਸੋਹਣਾ ਬਣਿਆ। ਲਓ ਜੀ, ਗਰਮ ਪਾਣੀ ਕੱਢ ਕੇ ਇੱਕ ਵਾਰ ਅਸੀਂ ਫਿਰ ਦੁਬਾਰਾ ਤੋਂ ਧੋ ਲਏ ਆ। ਹੁਣ ਆਪਾਂ ਇਹਨਾਂ ਨੂੰ ਵੀ ਵਿੱਚ ਪਾ ਦਾਂਗੇ ਤੇ ਥੋੜ੍ਹਾ ਜਿਹਾ ਹਿਲਾ ਦਾਂਗੇ। ਹੁਣ ਵਾਰੀ ਆ ਗਈ ਆਲੂਆਂ ਦੀ, ਹੁਣ ਉਹਨਾਂ ਨੂੰ ਵੀ ਆਪਾਂ ਵਿੱਚ ਪਾਉਂਦੇ ਹਾਂ। ਲਓ ਜੀ, ਆਲੂ ਵੀ ਜਿਹੜੇ ਅਸੀਂ ਪਹਿਲਾਂ ਗਰਮ ਪਾਣੀ ਪਾਇਆ ਹੋਇਆ ਸੀ ਤਾਂ ਕਿ ਇਹਨਾਂ ਦਾ ਮਿੱਠਾਪਨ ਜਿਹਾ ਨਿਕਲ ਜਾਂਦਾ ਵਾ। ਸੋ ਹੁਣ ਆਪਾਂ ਵਿੱਚ ਪਾਵਾਂਗੇ ਆਲੂ। ਤੇ ਜਿੰਨੀ ਕੁ ਤੁਹਾਨੂੰ ਲੋੜ ਆ ਹਨਾ, ਜੇ ਤੁਸੀਂ ਇੱਦਾਂ ਹੀ ਖਾਣੀ ਚਾਹੁੰਦੇ ਸਬਜ਼ੀ ਤੇ ਇੱਦਾਂ ਵੀ ਬਣਾ ਸਕਦੇ ਸੁੱਕੀ, ਜੇ ਤੁਸੀਂ ਚਾਹੁੰਦੇ ਤੇ ਇਹਦੇ ਵਿੱਚ ਪਾਣੀ ਵੀ ਪਾ ਸਕਦੇ ਆ। ਤੇ ਆਸ ਕਰਦੇ ਕਿ ਤੁਹਾਨੂੰ ਸਾਡੀ ਅੱਜ ਵਾਲੀ ਨਵੀਂ ਵੀਡੀਓ ਪਸੰਦ ਆਈ। ਪਸੰਦ ਆਈ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ। ਵੀਡੀਓ ਨੂੰ ਐਂਡ ਤੱਕ ਵੇਖਣ ਲਈ ਬਹੁਤ ਬਹੁਤ ਧੰਨਵਾਦ। ਜਲਦ ਹੀ ਮਿਲਦੇ ਅਗਲੀ ਨਵੀਂ ਵੀਡੀਓ ਤੇ ਨਵੀਂ ਰੈਸਪੀ ਦੇ ਨਾਲ। ਤਦ ਤੱਕ ਲਈ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।